ਇਹ ਜੋ ਪਾਰਟੀ ਪ੍ਰੋਗਰਾਮ ਹੈ ਸਦਾ ਸ਼ਵੀਰ ਸਿੰਘ ਜੀ ਬਾਦਲ ਵੱਲੋਂ ਤੇ ਭੁੰਜਰ ਸਾਹਿਬ ਵੱਲੋਂ ਜੋ ਕਾਰਜਕਾਰੀ ਪ੍ਰਧਾਨ ਨੇ ਕਿ ਅਕਾਲੀ ਦਲ ਦੀ ਭਰਤੀ ਜਿਹੜੀ ਕਰਨੀ ਆ ਤੇ ਮੈਂਬਰਸ਼ਿਪ ਵੱਧ ਵੱਧ ਬਣਾਓ ਤੇ ਅਸਲ ਭਰਤੀ ਕਰਨੀ ਆ ਜਿੰਨਾ ਆਧਾਰ ਕਾਰਡ ਦਾ ਨੰਬਰ ਵੀ ਲੱਗੇ ਤੇ ਵੋਟਰ ਵੀ ਨਾਲ ਨੰਬਰ ਹੋਏ ਤੇ ਮਤਲਬ ਜੋ ਕੁਝ ਵੀ ਹੈਗਾ ਮਤਲਬ ਇਹ ਮੋਬਾਈਲ ਨੰਬਰ ਵੀ ਨਾਲ ਲੱਗੇ ਤੇ ਅੱਜ ਬੜੀ ਵੱਡੀ ਮੀਟਿੰਗ ਹੋਈ ਹੈ ਤੁਸੀਂ ਵੇਖਿਆ ਕਿ ਕੋਈ ਟੈਲੀਫੋਨ ਦੇ ਉੱਤੇ ਮੋਬਾਈਲ ਤੇ ਕਾਲ ਕੀਤੀ ਆ ਇਹ ਸਾਰਾ ਇਹ ਪੈਸਾ ਜਿਹੜਾ ਭਰਿਆ ਤੇ ਮੈਂ ਮਹਿਸੂਸ ਕਰਨਾ ਕਿ ਸਾਨੂੰ ਜਿਹੜੀਆਂ ਕਾਪੀਆਂ ਨੇ ਭਰਤੀਆਂ ਵਾਲੀਆਂ ਹੋਰ ਮੰਗਉਣੀਆਂ ਪੈਣਗੀਆਂ ਤੇ ਬੜਾ ਤਸ਼ਾਹ ਹੈ ਲੋਕਾਂ 'ਚ ਸਰ ਇਹਦੀ ਚੋਣ ਕਿੱਦਾਂ ਹੋਏਗੀ ਕਿੱਦਾਂ ਪਿੰਡਾਂ ਸਤਾਰਾਂ ਦੇ ਉੱਪਰ ਜਾਂ ਬੂਸਤਾਂ ਦੇ ਉੱਪਰ ਕਿੱਦਾਂ ਇਹਦੀ ਚੋਣ ਜਿਹੜੀ ਕੀਤੀ ਜਾ ਰਹੀ ਹੈ ਇਹ ਵੇਖੋ ਜਿਹੜੇ ਵਰਕਰ ਸਾਡੇ ਪਿੰਡ ਲੈਵਲ ਤੇ ਮਹੱਲੇ ਲੈਵਲ ਤੇ ਕਾਪੀਆਂ ਖੜ ਰਹੇ ਨੇ ਤੇ ਇੱਕ ਕਾਪੀ ਦੇ ਵਿੱਚ ਜਿਹੜੀ ਆ ਇਹ 100 ਪਰਚੀ ਹੈ ਤੇ ਇੱਕ ਡੈਲੀਗੇਟ ਬਣਨਾ ਫਿਰ ਇਹ ਇਦਾਂ ਹੀ ਫਿਰ ਜ਼ਿਲ੍ਹਾ ਲੈਵਲ ਤੇ ਡੈਲੀਗੇਟ ਬਣਨੇ ਨੇ ਉਹ ਜ਼ਿਲ੍ਹੇ ਦੇ ਜਿਹੜੇ ਡੈਲੀਗੇਟ ਬਣਨਗੇ ਉਹਦੇ ਚੋਂ ਫਿਰ ਪੰਜਾਬ ਲੈਵਲ ਤੇ ਜਿਹੜੀ ਚੋਣ ਹੋਏਗੀ ਤੇ ਪ੍ਰਧਾਨ ਬਣਨਗੇ ਤੇ ਚੋਣ ਚਲੋ ਸ਼ੁਰੂ ਵੀ ਹੋ ਗਈ ਆ ਪਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਮਾੜਾ ਸਮਾਂ ਵੀ ਆਇਆ ਪਰ ਆਪਣੀ ਝੋਲੀ ਦੇ ਵਿੱਚ ਸਾਰਾ ਕੁਝ ਲੈਣ ਦੇ ਬਾਵਜੂਦ ਵੀ ਵਿਰੋਧੀ ਜਿੱਦਾਂ ਸ਼ਬਦੀ ਹਮਲੇ ਕਰਦੇ ਪਏ ਉਹਨਾਂ ਨੂੰ ਕਦਾ ਦੇਖਦੇ ਹੋ ਵਿਰੋਧੀ ਵੇਖੋ ਇਹ ਇੱਕ ਮਤਲਬ ਜਿਹੜਾ ਵਿਰੋਧ ਕਿਸੇ ਨੇ ਕਰਨਾ ਆ ਕਿ ਇਹ ਬੰਦੇ ਦਾ ਵਿਅਕਤੀਗਤ ਲੀਡਰ ਦਾ ਲੋਕਾਂ ਨੂੰ ਪਤਾ ਆ ਕਿ ਜੇ ਸ਼੍ਰੋਮਣੀ ਅਕਾਲੀ ਦਲ ਚਸਦਾਸ ਮੀਤ ਸਿੰਘ ਜੀ ਬਾਦਲ ਪ੍ਰਧਾਨ ਬਣਦੇ ਨਹੀਂ ਤੇ ਕਾਲੀ ਦਲ ਤਕੜਾ ਹੁੰਦਾ ਤਾਂ ਸਰਕਾਰ ਬਣਦਾ ਵੀ ਮੁੱਢ ਬਣਦਾ ਤੇ ਉਹ ਵਿਰੋਧੀ ਫਿਰ ਉਸੇ ਬੰਦੇ ਨੂੰ ਹੀ ਤੇ ਉਸ ਪਾਰਟੀ ਨੂੰ ਬਹੁਤਾ ਬਦਨਾਮ ਕਰਦੇ ਨੇ ਤੇ ਇਸ ਦਾ 2020 ਸੀ ਜੀ ਬਾਦਲ ਨੇ ਪ੍ਰਧਾਨ ਬਣਨਾ ਇਹ ਚ ਕੋਈ ਦੂਰ ਹੈ ਨਹੀਂ ਭੁੰਦਰ ਸਾਹਿਬ ਵੀ ਚਾਹੁੰਦੇ ਨੇ ਭਰਤੀ ਵਾਲੇ ਡੈਡੀਕੇਟ ਵੀ ਚਾਹੁੰਦੇ ਨੇ ਤੇ ਵਰਕਰ ਵੀ ਚਾਹੁੰਦੇ ਨੇ ਤੇ ਇਸ ਕਰਕੇ ਪ੍ਰਧਾਨ ਤੇ ਸਾਡੇ ਕਲੀਅਰ ਹੀ ਨੇ ਕਿ ਉਹ ਹੀ ਬਣਨਗੇ ਕੋਈ 5 ਸਾਲ ਹੋ ਗਏ ਨੇ 5 ਸਾਲਾਂ ਬਾਅਦ ਨਵੀਂ ਚੋਣ ਆਉਂਦੀ ਆ ਇਹ ਨਵੀਂ ਚੋਣ ਦੀ ਪ੍ਰਕਿਰਿਆ ਜਿਹੜੀ ਆ ਉਹ ਸਿਸਟਮ ਦੇ ਮੁਤਾਬਕ ਬਣਾਇਆ ਜਾਏਗਾ ਉਹਨੂੰ ਸਰ ਵਿਰੋਧੀ ਉਹ ਵੀ ਨਹੀਂ کہہ ਸਕਦਾ ਜਿਹੜੇ ਲੋਕ ਆਨੰਦ ਮਾਣ ਕੇ ਵਜੀਰੀਆਂ ਹਟਾ ਗਏ ਉਹੀ ਅੱਜ ਸਵਾਲ ਚੁੱਕਦੇ ਨੇ ਜੇ ਉਹ ਤਾਂ ਉਹਦੀ ਮਰਜ਼ੀ ਆ ਫਿਰ ਇਹ ਤੇ ਇਹ ਤਾਂ ਹੁਣ ਲੋਕ ਹੀ ਦੱਸਣਗੇ ਉਹ ਮੰਨਦ ਰੱਖੀ ਕਿ ਚਾਹੀਦਾ ਹੈ ਤੇ ਉਹਨਾਂ ਨੇ ਅਸਤੀਫਾ ਵੀ ਦਿੱਤਾ ਪਰ ਹੁਣ ਕਿਸ ਚੀਜ਼ ਦੀ ਲੜਾਈ ਹੈ ਹੁਣ ਇਹ ਆਂਦੇ ਨੇ ਵੀ ਸਾਨੂੰ ਮੰਨਾ ਲਓ ਗੱਲ ਵਿੱਚ ਆ ਆ ਤੇ ਪ੍ਰਧਾਨ ਹੁਣ ਇਹਦੇ ਬਣਾਉਣਾ ਬਣਾਣਾ ਕਿਸੇ ਨੂੰ ਨਹੀਂ ਤੁਸੀਂ ਆਪਣਾ ਕੰਮ ਕਰੋ ਤੇ ਭਰਤੀ ਕਰ ਲਓ ਜਿਹੜਾ ਭਰਤੀ ਦੇ ਵਿੱਚ ਆਦਾ ਗਿਆ ਆ ਜੇ ਤਾਂ ਸਾਰੇ ਇਸ ਸਿਸਟਮ ਨੂੰ ਕਿਦਾਂ ਦੇਖਦੇ ਜੋ ਚੱਲਿਆ ਹੈ ਨੇ ਕੋਈ ਚੱਲਿਆ ਨਹੀਂ ਆ ਮਾੜੀ ਮੁੱਟੀ ਦੇ ਵਿਰੋਧ ਆ ਹਰ ਬੰਦੇ ਦੀ ਹੁੰਦੀ ਆ ਨਾ ਜਿਹਨੇ ਕੰਮ ਕਰਨਾ ਉਹਦੀ ਵਿਰੋਧ ਆਈ ਆ ਹੁਣ ਛੋਟੇ ਲੈਵਲ ਤੇ ਵੇਖ ਲੋ ਠਾ ਤੀਆਂ ਵੇਖ ਲੋ ਜਿਹੜੇ ਬੰਦੇ ਸਾਡੇ ਵਰਕਰ ਪਿੰਡਾਂ ਚ ਉਹਨਾਂ ਦੀ ਵਿਰੋਧ ਆ ਇਹਦਾ ਪੰਜਾਬ ਲੈਵਲ ਤੇ ਜਿਹੜਾ ਬੰਦਾ ਕੰਮ ਕਰਦਾ ਉਹਦੇ ਲੋਕਾਂ ਨੂੰ ਵਿਰੋਧ ਬੁੱਲਣਾ ਜਿਹੜੇ ਵਰਕਰ ਨਾਰਾਜ਼ ਹੋਏ ਉਹਨਾਂ ਨੂੰ ਮਨਾਇਆ ਜਾਏਗਾ ਉਹ ਪ੍ਰਧਾਨ ਸਾਹਿਬ ਤੇ ਆ ਜੇ ਉਹ ਆਪਣੀ ਗਲਤੀ ਮੰਨ ਕੇ ਜਾਂ ਸਾਰੀ ਗੱਲ ਨੂੰ ਠੀਕ ਕਰਕੇ ਵਿਸ਼ਵਾਸ ਦਿਵਾਉਂਦੇ ਤਾਂ ਮਨਾ ਲਣਗੇ ਰਾਜ ਨਵੇਂ ਜੀ ਤੇ ਫਾਇਦਾ ਹੀ ਆ ਪਰ ਕਈਆਂ ਸੌਂ ਹੀ ਖਾਦੀ ਆ ਵੀ ਬੁੱਲਣਾ ਪ੍ਰਧਾਨ ਦੇ 20 ਬਾਲ ਦੇ ਉਲਟਿਆ ਤੇ ਬੋਲ ਬਾਲ ਵੇਖੋ ਇੱਕ ਬੜਾ ਵਧੀਆ ਕੋਈ ਸਿੰਗਰ ਹੋਏ ਨਾ ਤੇ ਬੜੀ ਵਰੀ ਆਵਾਜ਼ ਉਹਦਾ ਵੀ ਗਾਣਾ ਰੋਜ਼ ਰੋਜ਼ ਲੋਕੀ ਨਹੀਂ ਸੁਣਦੇ ਇਹਨਾਂ ਦੀ ਹੋ ਰੋਜ਼ ਰੋਜ਼ ਕਹਿੰਦੇ ਗੱਲ ਸੁਣਨੀ ਆ ਜੋ ਉਹਨਾਂ ਬੋਲਣਾ ਬੋਲਣਾ ਇਹ ਹੋਰ ਬੋਲਣਾ ਹੋਰ ਬੋਲੋ ਬਾਕੀ ਪ੍ਰਧਾਨ ਸਾਹਿਬ ਦੀ ਮਰਜ਼ੀ ਆ ਸਰ ਇਹ ਲੋਕ ਚੁਣ ਰਹੇ ਆ ਹੁਣ ਪ੍ਰਧਾਨ ਜਿਹੜੇ ਚੁਣਨਗੇ ਲੋਕ ਚੁਣਦੇ ਆ ਆਪਣੀ ਮੈਂਬਰਸ਼ਿਪ ਜਿਹੜੀ ਹੈ ਬਿਲਕੁਲ ਲੋਕੀ ਚੁਣਨਗੇ ਲੋਕੀ ਪਰਚੀਆਂ ਖੰਡੇ ਨੇ ਔਰ ਸੈਕੂਲਰ ਪਾਰਟੀ ਆ ਇਹ ਨੀਰੀ ਕੋਈ ਸਿੱਖਾਂ ਦੀ ਭਰਤੀ ਨਹੀਂ ਜਾਂ ਕੋਈ ਇੱਕ ਇਹ ਜਿਹੜਾ ਮਰਜੀ ਜਿੰਨੇ ਵੀ ਸਾਰੇ ਬੰਦੇ ਸਾਰੇ ਦੇ ਮੈਂਬਰ ਬਣਨੇ ਆ ਅਕਾਲ ਤਖਤ ਦੀ ਤੁਸੀਂ ਉੱਪਰ ਗੱਲ ਕੀਤੀ ਜੱਜਦਾਰਾਂ ਦੀ ਉਹਨੂੰ ਲੈ ਕੇ ਵੀ ਸੁਆ ਚੁੱਕੇ ਜਾ ਰਹੇ ਆ ਉਹ ਲੋਕੀ ਕਰਦੇ ਰਹੇ ਨੇ ਅਹੀਂ ਅਕਾਲ ਤਖਤ ਦੇ ਘੜੀ ਮਤਲਬ ਸਿਰਜ ਘਾਉਨੇ ਆ ਜੋ ਹੰਦਾ ਹੁਕਮ ਹੈ ਉਹਦੇ ਮੁਤਾਬਿਕ ਕਰ ਰਹੇ ਆ ਭਰਤੀ ਹੈ ਭਰਤੀ ਕਰਦੇ ਆ ਸੀਗਾ ਕਮੇਟੀ ਬਣੀ ਹੈ ਕਮੇਟੀ ਨਿਗਰਾਨੀ ਕਰਲੇ ਕਮੇਟੀ ਨੇ ਅਹੀਂ ਕਿਹੜਾ ਕਮੇਟੀ ਭੰਗ ਕਰ ਦਦੀ ਆ ਉਹ ਐਵੇਂ ਗੱਲਾਂ ਅਖਬਾਰਾਂ ਚ ਕੋਈ ਇਧਰੋਂ ਲਾ ਦਿੰਦਾ ਕੋਈ ਇਧਰੋਂ ਲਾ ਦਿੰਦਾ ਕੋਈ ਗੱਲ ਨਹੀਂ